ਬੱਸ ਸਟੈਂਡ ਚੌਂਕੀ ਨੂੰ ਸਰ ਕਾਮਯਾਬੀ ਮਿਲੀ ਸਰ ਦੋ ਕੇਸਾਂ ਵਿੱਚ। ਸਰ, ਪਹਿਲਾ ਕੇਸ ਕੀ ਰਿਹਾ ਪਿੰਗਲਵਾੜੇ ਵਾਲੇ ਦੇ, ਕੀ ਮੈਟਰ ਕੀ ਹੈਗਾ ਸਰ?
ਇਹ ਪਿੰਗਲਵਾੜੇ ਵਾਲਾ ਜਿਹੜਾ ਕੇਸ ਹੈ, ਇਹ 8 ਤਾਰੀਖ ਨੂੰ ਮੁਕੱਦਮਾ ਨੰਬਰ 3 ਪੁਲਿਸ ਸਟੇਸ਼ਨ ਏ ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀ। ਇਸ ਦੇ ਵਿੱਚ ਸਾਨੂੰ ਇਹ ਖਬਰ ਮਿਲੀ ਸੀ ਕਿ ਜਿਹੜਾ ਪਿੰਗਲਵਾੜਾ ਚੈਰੀਟੇਬਲ ਟਰਸਟ ਹੈ, ਉੱਥੇ ਜਿਵੇਂ ਜੋ ਅਕਾਊਂਟੈਂਟ ਹੁੰਦਾ ਹੈ, ਉਹ ਡੋਨੇਸ਼ਨ ਦਾ ਜਿਹੜਾ ਪੈਸਾ ਉਹਨਾਂ ਕੋਲ ਆਉਂਦਾ ਹੈ, ਜਿਹੜੇ ਬੰਦੇ ਡੋਨੇਟ ਕਰਕੇ ਜਾਂਦੇ ਹੈ, ਉਹਨਾਂ ਦਾ ਪੈਸਾ ਉਹਨਾਂ ਨੇ ਇਕੱਠਾ ਕਰਕੇ ਆਪਣੇ ਡਰੋਰ ਵਿੱਚ ਰੱਖਿਆ ਸੀ। ਤੇ ਉਹਨਾਂ ਨੂੰ 8 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੋ ਪੈਸਾ ਉਹਨਾਂ ਨੇ ਉੱਥੇ ਰੱਖਿਆ ਸੀ, ਉਹ ਪਿਛਲੀ ਰਾਤ ਨੂੰ ਚੋਰੀ ਹੋ ਗਿਆ। ਤੇ ਜਦੋਂ ਸਾਡੀ ਟੀਮ ਨੂੰ ਇਹ ਇਨਫੋਰਮੇਸ਼ਨ ਮਿਲੀ ਤੇ ਆਪਣੇ SHO ਸਾਹਿਬ ਤੇ ਚੌਂਕੀ ਇੰਚਾਰਜ ਉਸ ਵੇਲੇ ਮੌਕੇ ਤੇ ਪਹੁੰਚੇ। ਮੌਕੇ 'ਤੇ ਉਹਨਾਂ ਨੇ ਇਨਫੋਰਮੇਸ਼ਨ ਕਲੈਕਟ ਕੀਤੀ ਤੇ ਮੌਕੇ ਨੂੰ ਦੇਖਿਆ ਤੇ ਉਸ ਤੋਂ ਬਾਅਦ ਅਸੀਂ ਡਿਸਕਸ ਕਰਕੇ ਇਹੀ ਸਾਨੂੰ ਲੱਗਿਆ ਕਿ ਕੋਈ ਅੰਦਰੋਂ ਵਾਲਾ ਬੰਦਾ ਜਿਹਨੂੰ ਇਹ ਇਨਫੋਰਮੇਸ਼ਨ ਹੋਊਗੀ, ਉਹਦਾ ਕੰਮ ਹੋ ਸਕਦਾ ਹੈ। ਤੇ ਅਸੀਂ 8 ਤਾਰੀਖ ਨੂੰ ਪੂਰਾ ਦਿਨ SHO ਸਾਹਿਬ ਦੀ ਟੀਮ ਤੇ ਚੌਕੀ ਇੰਚਾਰਜ ਸਾਹਿਬ ਉੱਥੇ ਨਾਲ ਹੀ ਸੀਗੇ ਤੇ ਸਾਰਾ ਦਿਨ ਉਹਦੀ ਤਹਿਕੀਕਾਤ ਕਰਕੇ, ਸਾਰੇ ਵਰਕਰਾਂ ਦੀ ਡਿਟੇਲ ਲੈ ਕੇ, ਪੁੱਛਗਿੱਛ ਕਰਕੇ ਤੇ ਅਗਲੇ ਦਿਨ ਸਾਨੂੰ ਲੀਡ ਮਿਲੀ ਕਿ ਉਹਨਾਂ ਦਾ ਜਿਹੜਾ ਵਰਕਰ ਹੈ ਸ਼ਸ਼ੀ ਕੁਮਾਰ, ਉਹਨੇ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤੇ ਇਹ ਪਤਾ ਲੱਗਿਆ ਜਿਹੜਾ ਸ਼ਸ਼ੀ ਕੁਮਾਰ ਹੈ, ਉਹ ਕਰੀਬ ਕਰੀਬ 38 ਸਾਲ ਦਾ ਬੰਦਾ ਹੈ, ਪੰਜਵੀਂ ਪਾਸ ਹੈ ਤੇ ਉਹ ਆਪਣੇ ਪਰਿਵਾਰ ਨਾਲ ਇੱਥੇ ਹੀ ਰਹਿੰਦਾ, ਬਟ ਉਹਦਾ ਬੈਕਗਰਾਉਂਡ ਜੋ ਯੂਪੀ ਬਰੇਲੀ ਦਾ ਹੈ। ਤੋ ਇੱਥੇ ਉਹ ਪਿੰਗਲਵਾੜਾ ਚੈਰੀਟੇਬਲ ਟਰਸਟ ਤੇ ਸਫਾਈ ਦਾ ਕੰਮ ਕਰਦਾ ਸੀ 2016 ਤੋਂ ਲੈ ਕੇ ਤੇ ਉਹਦੇ ਤੇ ਕਰਜ਼ਾ ਚੜਿਆ ਹੋਇਆ ਸੀ, ਜਿਵੇਂ ਉਹਨੇ ਦੱਸਿਆ। ਤੋ ਕਰਜ਼ਾ ਤਾਰਨ ਲਈ ਉਹ ਕਹਿੰਦਾ ਮੇਰੇ ਕੋਲ ਫੰਡਸ ਨਹੀਂ ਸੀਗੇ ਔਰ ਮੇਰੇ ਤੇ ਪ੍ਰੈਸ਼ਰ ਥਾ ਕਿ ਜਲਦੀ ਤੋਂ ਜਲਦੀ ਮੈਂ ਆਪਣਾ ਕਰਜ਼ਾ ਤਾਰਾਂ। ਤੇ ਜਦੋਂ ਮੈਂ ਦੇਖਿਆ ਕਿ ਉਸ ਦਿਨ ਜਿਹੜੀ ਪੂੰਜੀ ਇਕੱਠੀ ਹੋਈ ਹੈ ਡੋਨੇਸ਼ਨ ਦੀ, ਉਹ ਉਹਨੇ ਡਰੋਰ ਦੇ ਵਿੱਚ ਰੱਖੀ ਹੈ, ਤਾਂ ਇਹਦੀ ਨਜ਼ਰ ਉਸ 'ਤੇ ਸੀ ਤੇ ਰਾਤ ਨੂੰ 6 ਘੰਟੇ ਉੱਥੇ ਹੀ ਰਿਹਾ ਤੇ ਇਹਨੇ ਕੋਈ ਐਕਟੀਵਿਟੀ ਕੀਤੀ ਨਹੀਂ। ਤੇ ਰਾਤ ਨੂੰ ਜਦ ਸਾਰਾ ਸੁਨਸਾਨ ਹੋ ਗਿਆ, 2:30-3 ਵਜੇ ਦੇ ਆਸ-ਪਾਸ ਇਹ ਜਿਹੜਾ ਕੈਸ਼ ਹੈ ਉਹ ਆਪਣੇ ਬੈਗ ਦੇ ਵਿੱਚ ਪਾ ਕੇ 2:30-3 ਵਜੇ ਉੱਥੋਂ ਭੱਜ ਗਿਆ। ਫਿਰ
ਕਿੰਨਾ ਕੈਸ਼ ਸੀ ਸਰ ਜਿਹੜਾ ਲੈ ਗਏ?
ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਰੀਬ 9 ਲੱਖ ਦਾ ਕੈਸ਼ ਹੈਗਾ ਤੇ ਜਦੋਂ ਅਸੀਂ ਇਹਨੂੰ ਫੜਿਆ, ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੰਗੀ ਤਰ੍ਹਾਂ ਆਪਣੇ ਅਕਾਊਂਟਸ ਨੂੰ ਚੈੱਕ ਕਰੋ, ਰਸੀਦਾਂ ਚੈੱਕ ਕਰੋ ਤੇ ਉਹਨੇ ਕਰੀਬ 7 ਲੱਖ ਰੁਪਏ ਦਾ ਇੰਸ਼ੋਰੈਂਸ ਦਿੱਤਾ ਕਿ ਇੰਨਾ ਸਾਡਾ ਪੁਖਤੇ ਤੌਰ ਤੇ ਲੋਸ ਹੋਇਆ ਤੇ 6 ਲੱਖ 12 ਹਜ਼ਾਰ ਦੀ ਸਾਡੀ ਰਿਕਵਰੀ ਹੋ ਗਈ ਹੈ। ਬਾਕੀ ਕੁਝ ਪੈਸੇ ਇਹਨੇ ਆਪਣੇ ਕਰਜ਼ਾ ਤਾਰਨ ਲਈ ਅੱਗੇ ਇੰਸਟਾਲਮੈਂਟ ਦੇ ਤੌਰ ਤੇ ਵੀ ਦਿੱਤੇ ਸੀ।
ਸਰ, ਇਹ ਇਕੱਲਾ ਸੀ, ਇਹਦੇ ਨਾਲ ਕੋਈ ਹੋਰ ਵੀ ਸਾਥੀ ਹੈਗੇ ਸਰ?
ਨਹੀਂ, ਇਹ ਇਕੱਲਾ ਬੰਦਾ ਹੈ, ਇਹਦਾ ਫੈਮਿਲੀ ਹੈ, ਛੋਟੀ ਬੱਚੀ ਵੀ ਹੈ ਇਹਦੀ ਤੇ ਇਹ ਪ੍ਰੈਸ਼ਰ ਦੇ ਵਿੱਚ ਸੀਗਾ ਕਿ ਮੈਂ ਆਪਣਾ ਕਰਜ਼ਾ ਕਿਵੇਂ ਤਾਰਾਂਗਾ। ਇਹਦੀ ਜਿਹੜੀ ਸੈਲਰੀ ਹੈ ਉਹ ਕਰੀਬ 23-24 ਹਜ਼ਾਰ ਦੇ ਆਸ-ਪਾਸ ਹੈ ਤੇ ਇਹ ਕਹਿੰਦਾ ਮੈਂ ਧੀਰੇ ਧੀਰੇ ਤਾਰ ਵੀ ਦਿੰਦਾ, ਬਟ ਮੇਰੇ ਤੇ ਪ੍ਰੈਸ਼ਰ ਬਹੁਤ ਆ, ਜਿਹੜਾ ਵਿਆਜ ਸੀਗਾ ਉਹ ਜ਼ਿਆਦਾ ਪੈਂਦਾ ਸੀ ਤੇ ਮੈਂ ਉਸ ਕਰਕੇ ਬਸ ਉਹ ਇਸ ਲਾਲਚ ਦੇ ਵਿੱਚ ਕਿ ਮੈਂ ਇੱਕ ਹੀ ਦਮ ਸਾਰਾ ਕਰਜ਼ਾ ਉਤਾਰ ਦਿਆਂ, 2.5-3 ਲੱਖ ਦਾ ਕਰਜ਼ਾ ਸੀਗਾ, ਤਾਂ ਇਹਨੇ ਇਹ ਹਰਕਤ ਕੀਤੀ ਹੈ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਸਰ?
ਇਹ ਲੇਟਲੀ ਪਿੱਛੇ ਬਰੇਲੀ ਤੋਂ ਹੈ, ਯੂਪੀ ਤੋਂ ਹੈ। ਇਹਦੀ ਫੈਮਿਲੀ ਪਹਿਲਾਂ ਇੱਥੇ ਸ਼ਿਫਟ ਹੋਈ ਸੀ ਤੇ ਇੱਥੇ ਇਹਨੂੰ ਸਫਾਈ ਕਰਮਚਾਰੀ ਦੀ ਜੋਬ ਮਿਲੀ ਸੀ ਤੇ ਇਹਦੀ ਵਾਈਫ ਵੀ ਘਰੇ ਸਫਾਈ ਦਾ ਕੰਮ ਕਰਦੀ ਹੈ ਤੇ ਉਹ ਵੀ 3000 ਰੁਪਏ ਮਹੀਨੇ ਦੇ ਉਹ ਵੀ ਕਮਾਉਂਦੀ ਹੈ। ਬਟ ਇਹਨੂੰ ਕਿਸੇ ਐਮਰਜੈਂਸੀ ਕਰਕੇ ਪੈਸੇ ਦੀ ਲੋੜ ਪੈ ਗਈ ਸੀ ਤੇ ਉੱਤੇ ਮਨੀ ਲੈਂਡਰ ਤੋਂ ਜਦੋਂ ਪੈਸਾ ਲਿਆ, ਉਹਦਾ ਵਿਆਜ ਇਹਨੂੰ ਕਾਫੀ ਜ਼ਿਆਦਾ ਪੈ ਰਿਹਾ ਸੀ ਤੇ ਇਹ ਟਾਈਮਲੀ ਚੁਕਾਉਂਦਾ ਵੀ ਰਿਹਾ। ਬਟ ਜੀ ਜਦੋਂ ਅਨਬੀਅਰੇਬਲ ਸਾ ਹੋ ਗਿਆ ਕਿ ਇਹਨੂੰ ਲੱਗਿਆ ਮੈਂ ਨਹੀਂ ਹੁਣ ਚੁਕਾ ਸਕਦਾ, ਤੇ ਇਹਨੇ ਸਟੈਪ ਚੁੱਕਿਆ ਕਿ ਮੈਂ ਇੱਕ ਹੀ ਦਮ ਸਾਰਾ ਵਿਆਜ ਉਤਾਰ ਦੇਵਾਂ।
ਕਿੰਨੇ ਚਿਰ ਦਾ ਰਿਮਾਂਡ ਮਿਲਿਆ ਸਰ?
ਇਹਦਾ 2 ਦਿਨ ਦਾ ਰਿਮਾਂਡ ਮਿਲਿਆ ਹੈ ਤੇ ਰਿਕਵਰੀ ਸਾਡੀ 6.25 ਲੱਖ ਦੇ ਆਸ-ਪਾਸ ਹੋ ਗਈ ਹੈ, 6,12,000, ਤੇ ਬਾਕੀ ਇਹਨੇ ਕੁਝ ਇੰਸਟਾਲਮੈਂਟ ਤੇ ਦਿੱਤਾ ਵੀ ਹੈ। ਬਾਕੀ ਇਹਦੀ ਪੁੱਛਗਿੱਛ ਦੇ ਵਿੱਚ ਆਊਗਾ ਜਿਹੜਾ ਬਾਕੀ ਪੈਸਾ ਉਹ ਕਿੱਥੇ ਹੈ।
ਸਰ, ਉਹ ਪੈਸੇ ਰਿਕਵਰ ਹੋ ਜਾਣਗੇ ਜਿਹੜੇ ਹੋ ਗਏ?
ਦੇਖੋ, ਅਸੀਂ ਪੁੱਛਗਿੱਛ ਕਰਾਂਗੇ, 2 ਦਿਨ ਦਾ ਰਿਮਾਂਡ ਮਿਲਿਆ ਹੈ। ਸਾਡਾ ਚੈਲੰਜ ਕੈਸ਼ ਦੇ ਵਿੱਚ ਇਹ ਆਂਦਾ ਹੈ ਕਿ ਬੰਦਾ ਜੋ ਹੈ ਉਹ ਖਰਚ ਦਿੰਦਾ ਹੈ ਕੈਸ਼, ਕਿਉਂਕਿ ਕੈਸ਼ ਆਪਣੀ ਲਿਕੁਇਡ ਕਮੋਡਿਟੀ ਹੈ, ਤੋ ਜ਼ਿਆਦਾਤਰ ਬੰਦੇ ਕੀ ਕਰਦੇ ਹੈ, ਖਰਚ ਦਿੰਦੇ ਹੈ। ਬਟ ਮੈਨੂੰ ਲੱਗਦਾ ਸਾਡੀ ਟੀਮ ਦੀ ਇਹ ਵੀ ਕਾਫੀ ਅੱਛੀ ਸਫਲਤਾ ਹੈਗੀ ਕਿ 7 ਲੱਖ ਰੁਪਏ ਦੇ ਆਸ-ਪਾਸ ਚੋਰੀ ਹੋਏ ਸੀਗੇ, ਉਸ ਦੇ ਵਿੱਚ ਅਸੀਂ 6,12,000 ਰਿਕਵਰ ਕਰਤੇ।
ਸਰ, ਦੂਸਰਾ ਕੇਸ ਕੀ ਹੈਗਾ ਸਰ?
ਦੂਸਰਾ